ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ ਜਣੇ? ਆਏ ਤੁਸੀਂ ਸਾਰੇ ਜਣੇ ਬਿਲਕੁਲ ਵਧੀਆ ਹੋਵੋਗੇ। ਹਾਂਜੀ ਫੈਮਿਲੀ, ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਅੱਜ ਦਿਨ ਹੈਗਾ ਸੋਮਵਾਰ ਦਾ ਤੇ ਮੇਰੇ ਸਵੇਰ ਦੇ ਜਿਹੜੇ ਸਾਰੇ ਕੰਮ ਸੀਗੇ ਉਹ ਮੈਨੇ ਖਤਮ ਕਰ ਲਏ। ਨਹਾ ਧੋ ਕੇ ਹੋ ਗਈ ਸੀ ਮੈਂ ਰੈਡੀ। ਤੇ ਮੇਰੇ ਨਾ ਐਗਜ਼ਾਮ ਹੋਣ ਦੇ ਕਾਰਨ ਸਾਰੇ ਜਿਹੜੇ ਕੱਪੜੇ ਸੀਗੇ ਪ੍ਰੈਸ ਵਾਲੇ, ਉਹ ਇੱਦਾਂ ਹੀ ਪਏ ਰਹੇ ਸੀਗੇ ਤੇ ਮੈਂ ਰੱਖੀ ਗਈ, ਸਾਰਾ ਢੇਰ ਮਾਰ ਕੇ ਰੱਖ ਲਿਆ ਸੀਗਾ। ਚਲੋ ਮੈਂ ਸੋਚਿਆ ਵੀ ਆਪਾਂ ਅੱਜ ਕਰ ਲੈਂਦੇ ਹਾਂ ਪ੍ਰੈਸ ਇਹਨਾਂ ਨੂੰ ਸਾਰਿਆਂ ਨੂੰ। ਤੇ ਹੁਣ ਮੈਂ ਲੈ ਕੇ ਆਈ ਸੀ ਇੱਥੇ ਪ੍ਰੈਸ। ਹੁਣ ਆਪਾਂ ਕਰਦੇ ਹਾਂ ਸਾਰੇ ਕੱਪੜਿਆਂ ਦੀ ਤੈਅ ਪ੍ਰੈਸ ਤੇ ਫਿਰ ਉਹਨਾਂ ਨੂੰ ਔਰਗੇਨਾਈਜ਼ ਕਰਦੇ ਹਾਂ ਅਲਮੀਰਾ ਦੇ ਵਿੱਚ। ਕਾਫੀ ਜ਼ਿਆਦਾ ਖਿਲਾਰਾ ਜਿਹੜਾ ਪੈ ਚੁੱਕਿਆ ਮੇਰੀ ਅਲਮੀਰਾ ਦੇ ਵਿੱਚ, ਕਿਉਂਕਿ ਕਾਹਲੀ ਹੁੰਦੀ ਸੀਗੀ ਐਗਜ਼ਾਮਸ ਹੋਣ ਕਰਕੇ ਮੇਰੇ ਕੋਲ ਇੰਨਾ ਟਾਈਮ ਨਹੀਂ ਸੀ ਹੁੰਦਾ ਵੀ ਔਰਗੇਨਾਈਜ਼ ਕਰਾਂ ਮੈਂ ਪ੍ਰੋਪਰ। ਤੇ ਹੁਣ ਮੈਂ ਕਰਨ ਲੱਗੀ ਸੀ ਇੱਥੇ ਪ੍ਰੈਸ ਜੀ। ਹਾਂਜੀ ਫੈਮਿਲੀ, ਜਿਹੜੇ ਅੱਜ ਮੈਂ ਸੂਟ ਪ੍ਰੈਸ ਕਰ ਰਹੀ ਹਾਂ ਨਾ ਇੱਥੇ, ਉਹ ਕੁਝ ਸੂਟ ਉਹਦੇ ਵਿੱਚੋਂ ਨਿਊ ਸੂਟ ਨੇ ਇਸ ਸਾਲ ਵਾਲੇ ਅਤੇ ਕੁਝ ਸੂਟ ਇੱਕ ਸਾਲ ਪੁਰਾਣੇ ਸੂਟ ਆ। ਅਤੇ ਜਿਹੜੇ ਇੱਕ ਸਾਲ ਪੁਰਾਣੇ ਸੂਟ ਆ ਉਹ ਮੇਰੇ ਬਹੁਤ ਜ਼ਿਆਦਾ ਲੂਜ਼ ਹੋ ਚੁੱਕੇ ਨੇ, ਕਿਉਂਕਿ ਮੈਂ ਉਸ ਟਾਈਮ ਮੇਰੇ ਵੀਰ ਹੋਣ ਵਾਲੀ ਸੀ ਜਦੋਂ ਮੈਂ ਸਟਿਚ ਕਰਾਈ ਸੀ ਸੂਟ, ਅਤੇ ਉਦੋਂ ਮੈਂ ਥੋੜ੍ਹੀ ਹੈਵੀ ਸੀ ਅਤੇ ਹੁਣ ਮੇਰਾ ਵਜ਼ਨ ਹੈ ਜਿਹੜਾ ਘੱਟ ਹੋ ਰਿਹਾ, ਤਾਂ ਕਰਕੇ ਉਹ ਸੂਟ ਮੇਰੇ ਲੂਜ਼ ਨੇ। ਅਤੇ ਫਿਰ ਮੈਂ ਉਹਨਾਂ ਨੂੰ, ਠੀਕ ਹੈ, ਫਿਟਿੰਗ ਨਹੀਂ ਕਰਵਾਈ ਉਹਨਾਂ ਦੀ, ਕਿਉਂਕਿ ਅੱਜ ਕੱਲ੍ਹ ਤਾਂ ਲੂਜ਼ ਸੂਟ ਵਧੀਆ ਲੱਗਦੇ ਨੇ। ਪ੍ਰੈਸ ਵਾਲਾ ਕੰਮ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਅਤੇ ਪ੍ਰੈਸ ਕਰਨ ਨਾਲ ਮੈਨੂੰ ਇਹ ਹੋ ਜਾਂਦਾ ਵੀ ਖਪਾਈ ਜਿਹੀ ਵੱਧ ਹੁੰਦੀ ਹੈ ਅਤੇ ਆਪਣੇ ਤੋਂ ਘਰ ਉਹੀ ਜਿਹੀ ਪ੍ਰੈਸ ਨਹੀਂ ਬਣਦੀ ਜਿਹੀ ਜਿਹੀ ਪ੍ਰੈਸ ਵਾਲੇ ਭਾਈ ਕਰ ਦਿੰਦੇ ਆ। ਪਰ ਚਲੋ ਫਿਰ ਵੀ ਆਪਾਂ ਨੂੰ ਕਰਨੇ ਪੈਂਦੇ ਆ ਘਰ ਵਾਲੇ ਕੱਪੜੇ। ਅਤੇ ਪ੍ਰੈਸ ਕਰਨ ਟਾਈਮ ਨਾ ਜਦੋਂ ਮੈਂ ਪ੍ਰੈਸ ਕਰਦੀ ਹਾਂ, ਫਿਰ ਵੀਰ ਨੂੰ ਬਾਹਰ ਭੇਜ ਦਿੰਦੀ, ਮੈਂ ਮੰਮੀ ਨੂੰ ਕਹਿ ਦਿੰਦੀ ਤੁਸੀਂ ਇਹਨੂੰ ਬਾਹਰ ਲੈ ਜਾਓ, ਕਿਉਂਕਿ ਬੱਚੇ ਦਾ ਕੀ ਪਤਾ ਕਦੋਂ ਪ੍ਰੈਸ ਵਗੈਰਾ ਲਗਾ ਲਏ ਜਾਂ ਕੁਝ ਕਰ ਦੇਵੇ।
ਬਾਕੀ ਵੀਰ ਤਾਂ ਬਹੁਤ ਜ਼ਿਆਦਾ ਸ਼ਰਾਰਤੀ ਹੈ, ਪਲਕ ਝਪਕਣ ਵੀ ਨਹੀਂ ਦਿੰਦੀ, ਪਤਾ ਨਹੀਂ ਕਦੋਂ ਕਿੱਧਰ ਚੱਲ ਜੇ, ਠੀਕ ਹੈ, ਐਵੇਂ ਡਰ ਲੱਗਿਆ ਰਹਿੰਦਾ ਆ। ਹਾਂਜੀ, ਹੁਣ ਨਾਲ ਨਾਲ ਮੈਂ DP master ਲਗਾ ਰੱਖਿਆ, ਐਪੀਸੋਡ ਦੇਖਦੀ ਹੁੰਦੀ ਹਾਂ ਮੈਂ ਉਹਨਾਂ ਦੇ, LCD 'ਤੇ ਲਗਾ ਰੱਖੇ ਨੇ, ਠੀਕ ਹੈ। ਨਾਲ ਨਾਲ ਮੈਂ ਉਹ ਦੇਖ ਰਹੀ ਹਾਂ ਅਤੇ ਐਵੇਂ ਫਿਰ ਟਾਈਮ ਦਾ ਪਤਾ ਨਹੀਂ ਲੱਗਦਾ ਕਦੋਂ ਕੰਮ ਹੋ ਜਾਂਦਾ ਹੈ ਪੂਰਾ। ਹਾਂਜੀ, ਜਿਹੜਾ ਅੱਜ ਔਰੇਂਜ ਸੂਟ ਮੈਂ ਪ੍ਰੈਸ ਕਰ ਰਹੀ ਹਾਂ, ਇਹ ਸੂਟ ਮੈਂ ਇਸ ਵਾਰ ਕਰਵਾ ਚੌਥ ਟਾਈਮ ਸਟਿਚ ਕਰਵਾਇਆ ਸੀਗਾ ਅਤੇ ਇਹ ਸੂਟ ਲੈਣ ਟਾਈਮ ਮੇਰੇ ਨਾਲ ਮੇਰੇ ਜੀਜੂ ਦੀ ਅਤੇ ਮੇਰੀ ਸਿਸਟਰ ਗਏ ਹੋਏ ਸੀਗੇ। ਮੇਰੇ ਜੀਜੂ ਮੈਨੂੰ ਮਜ਼ਾਕ ਕਰੀ ਜਾਂਦੇ ਸੀ, ਕਹਿੰਦੇ ਤੂੰ ਕਿਵੇਂ ਦਾ ਕਲਰ ਸਿਲੈਕਟ ਕਰਿਆ ਆ, ਅਤੇ ਮੈਨੂੰ ਉਦੋਂ ਮੇਰਾ ਮਨ ਜਿਹਾ ਫਿੱਕੇ ਪੈ ਗਿਆ ਸੀਗਾ। ਬਟ ਜਦੋਂ ਕਰਵਾ ਚੌਥ ਵਾਲੇ ਦਿਨ ਇਹ ਸੂਟ ਮੈਂ ਵੀਅਰ ਕੀਤਾ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਇਹ ਸੂਟ ਮੇਰਾ ਫੇਵਰੇਟ ਬਣ ਚੁੱਕਿਆ। ਇਹਨੂੰ ਮੈਂ ਸਿਰਫ ਦੋ ਵਾਰ ਹੀ ਵੀਅਰ ਕੀਤਾ ਆ, ਜ਼ਿਆਦਾ ਵਾਰ ਵੀਅਰ ਨਹੀਂ ਕੀਤਾ। ਬਾਕੀ ਹੁਣ ਤਾਂ ਮੈਨੂੰ ਇਹ ਹੁੰਦਾ ਵੀ ਜਿਹੜਾ 1 ਜਾਂ 2 ਸਾਲ ਪੁਰਾਣੇ ਸੂਟ ਆ ਵੀ ਉਹਨਾਂ ਨੂੰ ਮੈਂ ਘਰੇ ਪਾਉਣ ਲੱਗ ਜੂੰਗੀ, ਕਿਉਂਕਿ ਹੁਣ ਤਾਂ ਇਹ ਠੰਡ ਦੇ ਵਿੱਚ ਹੰਢ ਜਾਣਗੇ, ਲਾਈਨਿੰਗ ਵਾਲੇ ਸੂਟ ਹੁੰਦੇ ਆ ਜਿਹੜੇ। ਬਾਕੀ ਗਰਮੀ ਦੇ ਸੀਜ਼ਨ ਆ ਰਹੇ ਅੱਗੇ ਅੱਗੇ, ਇਹ ਹੰਢਣੇ ਨਹੀਂ ਸੂਟ, ਹੁਣ ਤਾਂ ਵੀ ਹੰਢ ਜਾਣਗੇ ਚਲੋ ਸੂਟ। ਹਾਂਜੀ, ਅੱਜ ਮੈਂ LCD ਦੇਖਦੇ ਦੇਖਦੇ ਮੈਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਮੈਂ ਕਈ ਸੂਟ ਪ੍ਰੈਸ ਕਰ ਦਿੱਤੇ। ਅੱਜ ਤਾਂ ਮੈਨੂੰ ਮਜ਼ਾ ਆ ਗਿਆ ਪ੍ਰੈਸ ਕਰਕੇ, ਕਾਫੀ ਦਿਨਾਂ ਬਾਅਦ ਪ੍ਰੈਸ ਕਰ ਰਹੀ ਹਾਂ। ਅਤੇ ਨਾਲੇ ਜਿਹੜੇ ਇਹ ਐਪੀਸੋਡ ਨੇ ਨਾ DP master ਦੇ, ਬਹੁਤ ਜ਼ਿਆਦਾ ਵਧੀਆ ਨੇ, ਠੀਕ ਹੈ, ਹਾਸੀ ਮਜ਼ਾਕ ਵਾਲੇ ਨੇ, ਤਾਂ ਜੀ ਜਿਹਾ ਲੱਗ ਰਿਹਾ ਸੀ ਅੱਜ ਮੇਰਾ ਕੰਮ ਦੇ ਵਿੱਚ। ਹਾਂਜੀ ਫੈਮਿਲੀ, ਪ੍ਰੈਸ ਵਾਲਾ ਕੰਮ ਆਪਣਾ ਜਿਹੜਾ ਫਾਈਨਲ ਹੋ ਚੁੱਕਿਆ ਅਤੇ ਸਾਰੇ ਸੂਟ ਪ੍ਰੈਸ ਕਰਕੇ ਮੇਰੇ ਰੱਖ ਦਿੱਤੇ ਨੇ, ਚੁੰਨੀਆਂ ਵਗੈਰਾ ਵੀ ਰੱਖ ਦਿੱਤੀਆਂ ਨੇ ਅਤੇ ਦੋ ਚੁੰਨੀਆਂ ਨੇ ਇਹ ਮੈਂ ਤੈਅ ਕਰਕੇ ਰੱਖ ਦਿੱਤੀਆਂ ਨੇ ਸੂਟ ਦੀਆਂ। ਅਤੇ ਇਸ ਤੋਂ ਬਾਅਦ ਮੇਰੇ ਸਾਰੇ ਸੂਟਾਂ ਨੂੰ ਮੈਂ ਹੈਂਗਰ 'ਤੇ ਔਰਗਨਾਈਜ਼ ਕਰਕੇ ਰੱਖ ਦੇਵਾਂਗੀ। ਹਾਂਜੀ ਫੈਮਿਲੀ, ਇਹ ਸੂਟ ਮੈਂ ਨਿਊ ਸਟਿਚ ਕਰਵਾਇਆ ਆ ਅਤੇ ਇਹਨੂੰ ਵੀ ਮੈਂ ਔਰਗਨਾਈਜ਼ ਕਰਕੇ ਰੱਖ ਦਿੰਦੀ ਹਾਂ ਨਾਲ ਦੀ ਨਾਲ। ਅਤੇ ਹਾਂਜੀ ਫੈਮਿਲੀ, ਤੁਸੀਂ ਦੱਸਿਆ ਕਰੋ ਵੀ ਕਿਵੇਂ ਦੇ ਬਲੌਗ ਪਾਈਏ, ਠੀਕ ਹੈ, ਕਿਵੇਂ ਦੇ ਬਲੌਗ ਤੁਹਾਨੂੰ ਵਧੀਆ ਲੱਗਦੇ ਨੇ। ਤੁਸੀਂ ਸੋਹਣੇ ਸੋਹਣੇ ਮੇਰੇ ਬਲੌਗ ਦੇ ਨੀਚੇ ਕਮੈਂਟ ਕਰਿਆ ਕਰੋ ਤਾਂ ਕਿ ਮੈਨੂੰ ਵੀ, ਠੀਕ ਹੈ, ਹੌਸਲਾ ਮਿਲੇ ਵੀ ਮੇਰੀ YouTube family ਜਿਹੜੀ ਮੇਰੀ ਸਪੋਰਟ ਕਰ ਰਹੀ ਹੈ। ਪਲੀਜ਼ ਜਿਹੜੇ ਕਮੈਂਟ ਨੇ ਵੱਧ ਤੋਂ ਵੱਧ ਕਰਿਆ ਕਰੋ, ਕਮੈਂਟ ਜਿਹੜੇ ਬਹੁਤ ਜ਼ਿਆਦਾ ਘੱਟ ਆਉਂਦੇ ਨੇ ਮੇਰੇ ਬਲੌਗ ਦੇ ਨੀਚੇ। ਹਾਂਜੀ ਫੈਮਿਲੀ, ਸੂਟ ਸਾਰੇ ਔਰਗਨਾਈਜ਼ ਕਰਕੇ ਰੱਖ ਦਿੱਤੇ ਨੇ ਜੀ।
ਹਾਂਜੀ ਫੈਮਿਲੀ, ਮੈਨੇ ਹੁਣ ਇੱਕ ਹੋਰ ਜਿਹੜਾ ਵੀਡੀਓ ਚਲਾ ਰੱਖੀ ਹੈ ਤੇ ਨਾਲ ਨਾਲ ਇੱਥੇ ਟਾਈਮ ਹੋ ਚੁੱਕਿਆ ਹੈ 2 ਕੁ ਵਜੇ ਦਾ। ਤੇ ਹਾਂਜੀ ਫੈਮਿਲੀ, ਹੁਣ ਆਪਾਂ ਰੱਖ ਦਿੰਦੇ ਹਾਂ ਚਾਹ। ਤੇ ਹੋਰ ਸੁਣਾਓ ਸਾਰੇ ਕਿਵੇਂ ਹੋ ਤੁਸੀਂ, ਠੰਡ ਤੋਂ ਬਚੇ ਹੋਏ ਹੋ? ਤੇ ਹਾਂਜੀ ਫੈਮਿਲੀ, ਇੱਥੇ ਨਵੀਂ ਲੈ ਕੇ ਆਇਆ ਮੰਮੀ ਕਾਣਸ। ਕੱਲ੍ਹ ਮੰਮੀ ਬਾਜ਼ਾਰ ਦੇ ਵਿੱਚ ਗਏ ਸੀ ਤੇ ਭਾਂਡੇ ਰੱਖਣੇ ਮੈਨੂੰ ਬਹੁਤ ਜ਼ਿਆਦਾ ਔਖੇ ਲੱਗਦੇ ਸੀਗੇ। ਤੇ ਹਾਂਜੀ ਫੈਮਿਲੀ, ਚਾਹ ਵਗੈਰਾ ਪੀ ਕੇ ਤੇ ਹੁਣ ਮੈਂ ਇੱਥੇ ਸਾਰੇ ਸੂਟ ਔਰਗਨਾਈਜ਼ ਕਰਕੇ ਰੱਖ ਦਿੱਤੇ ਨੇ ਅਲਮੀਰਾ ਦੇ ਵਿੱਚ। ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਸੀ, ਫਿਰ ਆਪਾਂ ਧੁੱਪ ਸੇਕੀ। ਧੁੱਪ ਸੇਕਣ ਤੋਂ ਬਾਅਦ ਥੋੜ੍ਹਾ ਟਾਈਮ ਰੈਸਟ ਕਰਕੇ ਫਿਰ ਮੈਂ ਚੱਲ ਗਈ ਸੀ ਥੱਲੇ। ਮੈਂ ਸੋਚਿਆ ਵੀ ਅੱਜ ਕਾਹਦੀ ਸਬਜ਼ੀ ਬਣਾਈ ਜਾਵੇ, ਕਾਹਦੀ ਦਾਲ ਬਣਾਈ ਜਾਵੇ। ਲੇਡੀਜ਼ ਨੂੰ ਤਾਂ ਦੇਖੋ ਸੋਚ ਹੀ ਲੱਗ ਜਾਂਦੀ ਆ। ਤੇ ਅੱਜ ਫਿਰ ਮੈਂ ਸੋਚਿਆ ਵੀ ਚਲੋ ਮੈਂ ਦਾਲ ਬਣਾਉਣੀ ਆ ਮੂੰਗੀ ਦੀ। ਤੇ ਫਿਰ ਮੈਂ ਮੂੰਗੀ ਦੀ ਦਾਲ ਨੂੰ ਤੜਕਾ ਪਹਿਲਾਂ ਲਗਾ ਲਿਆ ਸੀਗਾ ਤੇ ਫਿਰ ਹੁਣ ਮੈਂ ਮੂੰਗੀ ਪਾ ਕੇ ਰੱਖ ਦਿੱਤੀ। ਫਿਰ ਉਸ ਤੋਂ ਬਾਅਦ ਮੈਨੂੰ ਯਾਦ ਆਇਆ ਵੀ ਮੈਂ ਹਜੇ ਆਟਾ ਗੁੰਨਣਾ ਪੈਂਡਿੰਗ ਆ ਮੇਰਾ, ਤੇ ਫਿਰ ਮੈਂ ਆਟਾ ਛਾਣ ਕੇ ਰੱਖ ਲਿਆ ਸੀਗਾ। ਮੈਂ ਸੋਚਿਆ ਵੀ ਚਲੋ 1 ਮਿੰਟ ਲਈ ਆਪਾਂ ਇਹਨੂੰ ਥੱਲੇ ਉਤਾਰ ਦਿੰਦੇ ਹਾਂ ਕੜਾਹੀ ਨੂੰ। ਪਹਿਲਾਂ ਮੈਂ ਪਾਣੀ ਗਰਮ ਹੋਣ ਦੇ ਲਈ ਰੱਖ ਲਿਆ ਸੀ ਜੱਗ ਦੇ ਵਿੱਚ ਪਾ ਕੇ, ਫਿਰ ਆਪਾਂ ਇਸ ਪਾਣੀ ਨਾਲ ਆਟਾ ਗੁੰਨ ਲਾਂਗੇ। ਹਾਂਜੀ ਫੈਮਿਲੀ, 5 ਮਿੰਟ ਲਈ ਮੈਂ ਪਾਣੀ ਗਰਮ ਹੋਣ ਲਈ ਰੱਖ ਦਿੱਤਾ। ਮੈਂ ਸੋਚਿਆ ਵੀ ਚਲੋ ਇੰਨੇ ਬਾਹਰ ਜਿਹੜਾ ਚੁੱਲ੍ਹੇ ਵਾਲੀ ਸਾਈਡ ਉਹਦੀ ਸਫਾਈ ਕਰ ਲੈਂਦੇ ਆਪਾਂ। ਸੌਰੀ, ਮੇਰੀ ਨਾ ਕਮੀਜ਼ 'ਤੇ ਆਟਾ ਲੱਗ ਰਿਹਾ ਹੈ, ਪਲੀਜ਼ ਇਸ ਚੀਜ਼ ਨੂੰ ਇਗਨੋਰ ਕਰਿਓ, ਕਿਉਂਕਿ ਕੰਮਾਂ ਦੇ ਵਿੱਚ ਤੁਹਾਨੂੰ ਪਤਾ ਵੀ ਪਤਾ ਨਹੀਂ ਲੱਗਦਾ ਹੁੰਦਾ ਹੈਗਾ। ਕੁਛ ਕਾਲਾ ਸੂਟ ਪਾਇਆ ਸੀਗਾ ਤਾਂ ਵੀ ਲੱਗ ਜਾਂਦਾ ਆ, ਕਾਲੇ ਸੂਟ 'ਤੇ ਤਾਂ ਕੋਈ ਵੀ ਚੀਜ਼ ਲੱਗ ਜੇ ਦਿਖਦੀ ਰਹਿੰਦੀ ਆ। ਪਲੀਜ਼ ਇਸ ਚੀਜ਼ ਨੂੰ ਇਗਨੋਰ ਕਰਿਓ। ਤੇ ਹਾਂਜੀ ਫੈਮਿਲੀ, ਹੁਣ ਮੈਂ ਜਿਹੜੀ ਰਾਖ ਸੀਗੀ, ਸੁਆਹ ਕਹਿੰਦੇ ਆ ਜਿਹਨੂੰ, ਉਹਨੂੰ ਇੱਕ ਸਾਈਡ 'ਤੇ ਰੱਖ ਲਿਆ ਸੀਗਾ ਤੇ ਪਾਥੀਆਂ ਮੈਂ ਤਾਂਸਲੇ ਦੇ ਵਿੱਚ ਪਾ ਕੇ ਰੱਖ ਲਈਆਂ ਸੀ। ਹੁਣ ਮੈਂ ਚੁੱਲ੍ਹੇ ਵਾਲੀ ਸਾਈਡ ਦੀ ਸਾਰੀ ਦੀ ਸਫਾਈ ਕਰ ਦਾਂਗੀ, ਕਿਉਂਕਿ ਇਸ ਤੋਂ ਬਾਅਦ ਆਪਾਂ ਇੱਥੇ ਰੋਟੀ ਲਾਉਣੀ ਆ। ਕਿਉਂਕਿ ਹੁਣ ਮੈਂ ਠੰਡ ਦੇ ਵਿੱਚ ਨਾ ਰੋਟੀ ਹੈ ਜਿਹੜੀ ਉਹ ਇੱਥੇ ਹੀ ਬਣਾਉਣੀ ਹੁੰਦੀ ਆ। ਸਵੇਰੇ ਨੂੰ ਵੀ ਮੰਮੀ ਬਣਾ ਲੈਂਦੇ ਆ ਤੇ ਸ਼ਾਮ ਨੂੰ ਮੈਂ ਬਣਾਉਣੀ ਹੁੰਦੀ ਆ, ਤੇ ਵਧੀਆ ਲੱਗਦੀ ਹੈ ਚੁੱਲ੍ਹੇ ਵਾਲੀ ਰੋਟੀ। ਜੀ ਫੈਮਿਲੀ, ਸੁਆਹ ਨੂੰ ਇੱਕ ਸਾਈਡ 'ਤੇ ਕੱਢਣ ਤੋਂ ਬਾਅਦ ਹੁਣ ਮੈਂ ਲਗਾਉਣੀ ਆ ਚੀਜ਼ਾਂ ਇੱਧਰ ਉੱਧਰ ਕਰਕੇ ਝਾੜੂ। ਝਾੜੂ ਜਿਹੜਾ ਕੂੜਾ ਸਾਰਾ ਮੈਂ ਇਕੱਠਾ ਕਰਕੇ ਰੱਖ ਦੇਵਾਂਗੀ। ਬਾਅਦ ਦੇ ਵਿੱਚ ਜਦੋਂ ਸ਼ਾਮ ਦੀ ਜਿਹੜੀ ਸੁਆਹ ਹੋਊਗੀ ਉਹ ਸਾਰੀ ਇਕੱਠੀ ਕਰਕੇ ਮੰਮੀ ਤਾਸਲੇ ਦੇ ਵਿੱਚ ਪਾ ਕੇ ਰੱਖ ਦੂ। ਸਵੇਰੇ ਮੰਮੀ ਉਸ ਨੂੰ ਸੁੱਟ ਆਊਗੀ। ਚਲੋ ਇੰਨੇ ਆਪਾਂ ਦੂਜਾ ਕੰਮ ਹੈ ਜਿਹੜਾ ਨਿਬੇੜ ਲਾਂਗੇ ਇਸ ਤੋਂ ਬਾਅਦ।
ਚੁੱਲ੍ਹੇ ਵਾਲੀ ਸਾਈਡ ਸਾਫ਼ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਅੰਦਰ। ਹੁਣ ਮੈਂ ਲੱਗ ਗਈ ਸੀ ਇੱਥੇ ਆਟਾ ਗੁੰਨਣ ਅਤੇ ਮੈਨੂੰ ਇਹ ਸੀਗਾ ਵੀ ਜਲਦੀ ਜਲਦੀ ਆਪਦੇ ਕੰਮ ਖਤਮ ਕਰ ਲਓ, ਕਿਉਂਕਿ ਸ਼ਾਮ ਨੂੰ ਜਦੋਂ ਅਸੀਂ ਚੁੱਲ੍ਹੇ 'ਤੇ ਰੋਟੀ ਬਣਾਉਂਦੇ ਹੁੰਦੇ ਹਾਂ, ਉਦੋਂ ਤੱਕ ਹਨੇਰਾ ਹੋ ਜਾਂਦਾ। ਕਈ ਵਾਰ ਤਾਂ ਲਾਈਟ ਵੀ ਡਿੰਮ ਪੈ ਜਾਂਦੀ ਆ, ਕਈ ਵਾਰ ਲਾਈਟ ਵੀ ਚਲੀ ਜਾਂਦੀ ਆ। ਮੈਨੂੰ ਇਹ ਸੀਗਾ ਵੀ ਚਲੋ ਛੇਤੀ ਤੋਂ ਛੇਤੀ ਆਪਦਾ ਕੰਮ ਹੈ ਜਿਹੜਾ ਫਟਾਫਟ ਕਰ ਲੈਂਦੇ ਹਾਂ। ਫਿਰ ਮੇਰੇ ਯਾਦ ਆਇਆ ਕਿ ਮੈਂ ਜੇ ਦੁੱਧ ਜਿਹੜਾ ਰੱਖਣਾ ਪੀਣ ਵਾਲਾ ਉਬਾਲਣ ਦੇ ਲਈ, ਮੈਂ ਚਲੋ ਸੋਚਿਆ ਵੀ ਆਟਾ ਗੁੰਨ ਲਿਆ, ਚਲੋ ਆਟਾ ਢੱਕ ਕੇ ਫਿਰ ਮੈਂ ਇੱਕ ਪਾਸੇ ਜਿਹੜੇ ਇੰਡਕਸ਼ਨ ਹੈ ਉਹਦੇ 'ਤੇ ਦੁੱਧ ਗਰਮ ਹੋਣ ਦੇ ਲਈ ਰੱਖ ਦਾਂਗੀ ਸਿੰਮ 'ਤੇ, ਵੀ ਚਲੋ ਇੰਨੇ ਮੈਂ ਵੀਰ ਨਾਲ ਖੇਡੀਆਂ ਖੇਡੀਆਂ ਕਰ ਲਾਂਗੀ 10 ਮਿੰਟ। ਹਾਂਜੀ ਫੈਮਿਲੀ, ਸਬਜ਼ੀ ਆਪਣੀ ਬਣ ਗਈ ਸੀ। ਫਿਰ ਉਸ ਤੋਂ ਬਾਅਦ ਮੈਂ ਰੱਖ ਦਿੱਤਾ ਸੀ ਦੁੱਧ ਗਰਮ ਹੋਣ ਦੇ ਲਈ ਅਤੇ ਮੈਂ ਆ ਗਈ ਸੀ ਅੰਦਰ ਅਤੇ ਇੱਧਰ ਵੀਰ ਮੇਰੇ ਨਾਲ ਖੇਡੀਆਂ ਖੇਡੀਆਂ ਕਰਨ ਲੱਗ ਰਹੀ ਸੀਗੀ ਅਤੇ ਨਾ ਮੈਂ ਵਾਰ-ਵਾਰ ਉਹਦੇ ਟੋਪੀ ਦੇ ਰਹੀ ਸੀ। ਪਹਿਲਾਂ ਤਾਂ ਮੈਂ ਦੇ ਤੀ, ਫਿਰ ਉਸ ਤੋਂ ਬਾਅਦ ਉਹ ਉਤਾਰ ਰਹੀ ਸੀਗੀ, ਫਿਰ ਉਹ ਨੱਚਣ ਲੱਗ ਗਈ ਸੀਗੀ। ਫਿਰ ਉਹਦੀਆਂ ਖੇਡੀਆਂ ਖੇਡੀਆਂ, ਫਿਰ ਉਹ ਕਹਿੰਦੀ, "ਮੰਮਾ ਵੀ LCD ਲਗਾ ਦਿਓ, ਵੀ ਮੈਨੇ ਅਨਾਇਆ ਦੇਖਣਾ।" ਫਿਰ ਮੈਂ ਚਲੋ ਉਹਦੇ ਲਈ LCD ਲਗਾਤੀ। ਫੋਨ ਵੀ ਉਹ ਟੋਪੀ ਉਤਾਰ ਰਹੀ ਸੀ। ਫਿਰ ਮੈਂ ਸੋਚਿਆ ਵੀ ਚਲੋ ਹੁਣ ਅੰਦਰ ਹੀ ਹੈ, ਚਲੋ ਉਤਾਰ ਹੀ ਦਿੰਦੇ ਹਾਂ, ਵੀ ਜਦੋਂ ਵਾਰ-ਵਾਰ ਜਿੱਦ ਕਰ ਰਹੀ ਹੈ। ਫਿਰ ਮੈਂ ਉਹਦੀ ਟੋਪੀ ਉਤਾਰ ਦਿੱਤੀ ਸੀਗੀ ਅਤੇ ਇੰਨੇ ਨੂੰ ਗੁਆਂਢੀਆਂ ਦੇ ਬੱਚੇ ਸੀ ਜਿਹੜੇ ਖੇਡਣ ਵਾਸਤੇ ਆ ਗਏ ਸੀ ਉਹਦੇ ਨਾਲ। ਅਤੇ ਹਾਂਜੀ ਫੈਮਿਲੀ, ਹੁਣ ਉਹ ਦੇਖ ਰਹੀ ਸੀ ਅਨਾਇਆ। ਫਿਰ ਮੈਂ ਵੀ ਥੋੜ੍ਹਾ ਟਾਈਮ ਰਿਲੈਕਸ ਕੀਤਾ ਵੀ ਚਲੋ ਕੰਮ ਤਾਂ ਹੋ ਹੀ ਗਏ ਨੇ, ਵੀ ਰੋਟੀ ਰੋਟੀ ਰਹਿ ਗਈ, ਚਲੋ ਰੋਟੀ ਆਪਾਂ ਬਣਾ ਲਾਂਗੇ ਥੋੜ੍ਹੇ ਟਾਈਮ ਤੱਕ, ਚਲੋ ਡੈਡੀ ਆ ਜਾਣਗੇ ਖੇਤੋਂ। ਅਤੇ ਹੁਣ ਮੈਂ ਲੱਗ ਗਈ ਸੀ ਵੀਰ ਨਾਲ ਇੱਥੇ TV ਦੇਖਣ ਅਤੇ ਅਨਾਇਆ ਦੇਖ ਰਹੀ ਸੀ ਮੈਂ ਵੀ। ਹਾਂਜੀ ਫੈਮਿਲੀ, ਹੁਣ ਮੈਂ ਆ ਗਈ ਸੀ ਬਾਹਰ ਅਤੇ ਫਿਰ ਮੈਂ ਚੱਲ ਗਈ ਸੀ ਰਸੋਈ ਦੇ ਵਿੱਚ ਅਤੇ ਦੁੱਧ ਵੀ ਆਪਣਾ ਕੜ੍ਹ ਕੇ ਹੋ ਗਿਆ ਸੀ ਤਿਆਰ ਪੀਣ ਵਾਸਤੇ। ਫਿਰ ਮੈਂ ਥਰਮੋਸ ਬੋਤਲ ਦੇ ਵਿੱਚ ਪਾ ਦਿੱਤਾ ਸੀ ਦੁੱਧ ਨੂੰ ਅਤੇ ਹੁਣ ਮੈਂ ਲੱਗ ਗਈ ਸੀ ਇੱਧਰ ਰੋਟੀ ਬਣਾਉਣ। ਡੈਡੀ ਹੋਰਾਂ ਨੇ ਖਾ ਲਈ ਸੀ ਰੋਟੀ ਅਤੇ ਮੰਮੀ ਵੀਰ ਨੂੰ ਖਵਾ ਰਹੀ ਸੀ। ਫਿਰ ਉਸ ਤੋਂ ਬਾਅਦ ਫਿਰ ਮੰਮੀ ਖੁਦ ਖਾ ਲੂਗੀ ਰੋਟੀ, ਫਿਰ ਉਸ ਤੋਂ ਬਾਅਦ ਮੈਂ ਖਾ ਲਾਂਗੀ ਰੋਟੀ। ਇੰਨੇ ਨੂੰ ਦੀਪ ਵੀ ਆ ਜਾਣਗੇ, ਕਿਉਂਕਿ ਦੀਪ ਵੀ ਕਈ ਵਾਰ ਲੇਟ ਹੋ ਜਾਂਦੇ ਨੇ ਕੰਮਾਂ ਕਾਰਾਂ ਕਰਕੇ। ਅਤੇ ਮੈਨੂੰ ਇਹ ਹੁੰਦਾ ਵੀ ਚੁੱਲ੍ਹੇ ਵਾਲੀ ਰੋਟੀ ਵਧੀਆ ਰਹਿੰਦੀ ਹੈ, ਵੀ ਡੈਡੀ ਨਾਲ ਦੀ ਨਾਲ ਖਾ ਲੈਣਗੇ ਅਤੇ ਮੰਮੀ ਵੀ ਨਾਲ ਦੀ ਨਾਲ ਖਾ ਲੈਣਗੇ। ਫਿਰ ਉਸ ਤੋਂ ਬਾਅਦ ਲਾਸਟ 'ਤੇ ਮੈਂ ਖਾ ਲੈਂਦੀ ਹਾਂ। ਫਿਰ ਜਿਹੜੇ ਰਹਿੰਦੇ ਰੁੰਦੇ ਭਾਂਡੇ ਹੁੰਦੇ, ਫਿਰ ਉਹ ਬਾਅਦ ਦੇ ਵਿੱਚ ਰੋਟੀ ਪਾਣੀ ਖਾਣ ਤੋਂ ਬਾਅਦ ਨਿਬੇੜ ਦਿੰਦੇ ਹਾਂ ਸਾਰੇ।
ਹਾਂਜੀ ਫੈਮਿਲੀ, ਮੈਂ ਦੀਪ ਜੀ ਰੋਟੀ ਬਣਾ ਕੇ ਰੱਖ ਦਿੱਤੀ ਸੀ ਡੱਬੇ ਦੇ ਵਿੱਚ ਬੰਦ ਕਰਕੇ ਤੇ ਹੁਣ ਮੈਂ ਖਾਣ ਲੱਗੀ ਸੀ ਇੱਧਰ ਰੋਟੀ। ਤੇ ਪਲੀਜ਼ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਕਿ ਕਿਵੇਂ ਦਾ ਬਲੌਗ ਲੱਗਦਾ ਹੈ ਤੁਹਾਨੂੰ, ਤੇ ਮੈਨੂੰ ਸਪੋਰਟ ਕਰਿਆ ਕਰੋ ਤਾਂ ਕਿ ਆਪਾਂ ਨੂੰ 1K subscriber ਹੋ ਸਕਣ ਜੀ। ਹਾਂਜੀ, ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ ਜੀ।